ਵਿਸਾਖੀ ਦੇ ਸ਼ੁਭ ਅਵਸਰ ਤੇ ਮੈਂ ਖਰੜ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ ਬਹੁਤ ਬਹੁਤ ਕੋਟਾਨ ਕੋਟਾਨ ਵਧਾਈ ਦਿੰਦਾ ਹਾਂ, ਲੱਖ ਲੱਖ ਵਧਾਈ ਦਿੰਦਾ ਹਾਂ। ਨਾਲ ਹੀ ਮੈਂ ਸਾਡੇ ਸ਼ਹਿਰ ਖਰੜ ਵਾਸੀਆਂ ਨੂੰ ਅਪੀਲ ਵੀ ਕਰਦਾ ਹਾਂ ਕਿ ਆਉਣ ਵਾਲੇ ਗਰਮੀਆਂ ਦੇ ਮੌਸਮ ਦੇ ਵਿੱਚ ਪੀਣ ਵਾਲੇ ਪਾਣੀ ਦੀ ਕਿੱਲਤ ਆਵੇਗੀ, ਕਿਉਂਕਿ ਖਰੜ ਦੇ ਵਿੱਚ ਕਈ ਟਿਊਬਵੈੱਲ ਨਵੇਂ ਲੱਗਣ ਵਾਲੇ ਨੇ, ਉਹਨਾਂ ਦੀਆਂ ਅਪਰੂਵਲਾਂ ਪ੍ਰਾਪਤ ਹੋਈਆਂ ਪਈਆਂ ਨੇ, ਚੋਣ ਜਾਬਤਾ ਲੱਗਣ ਕਰਕੇ ਉਹਨਾਂ ਨੂੰ ਕਮਿਸ਼ਨ ਕਰਨ 'ਚ ਦੇਰੀ ਹੋ ਰਹੀ ਹੈ। ਪਲੱਸ ਜਿਹੜਾ ਆਪਣਾ ਕਜੌਲੀ ਵਾਟਰ ਵਰਕਸ ਵਾਲਾ ਸੀ, ਉਹਦੀ ਹਜੇ ਟੈਂਡਰਿੰਗ ਦਾ ਪ੍ਰੋਸੈਸ ਕੰਪਲੀਟ ਨਹੀਂ ਹੋਇਆ ਸੀ। ਇਸ ਕਰਕੇ ਜਿਹੜਾ ਆਪਣੇ ਕੋਲੇ ਅਵੇਲੇਬਲ ਰਿਸੋਰਸਜ਼ ਨੇ, ਉਹਦੇ ਵਿੱਚ ਰਹਿ ਕੇ ਆਪਾਂ ਪਾਣੀ ਦੀ ਘੱਟ ਤੋਂ ਘੱਟ ਯੂਜ਼ ਕਰਨਾ, ਮਿਸਯੂਜ਼ ਬਿਲਕੁਲ ਨਹੀਂ ਕਰਨਾ। ਇਹ ਬਾਰ-ਬਾਰ ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਗਰਮੀਆਂ ਦੇ ਮੌਸਮ ਦੇ ਮੱਦੇਨਜ਼ਰ ਪੀਣ ਵਾਲੇ ਪਾਣੀ ਦੀ ਕਿੱਲਤ ਨੂੰ ਦੇਖਦੇ ਹੋਏ ਪਾਣੀ ਦੀ ਕਿਫਾਇਤ ਨਾਲ ਵਰਤੋਂ ਕੀਤੀ ਜਾਵੇ, ਪਾਣੀ ਦੀ ਵੇਸਟੇਜ ਨਾ ਕੀਤੀ ਜਾਵੇ। ਇਸ ਤੋਂ ਇਲਾਵਾ ਦੂਜੀ ਬੇਨਤੀ ਇਹ ਸ਼ਹਿਰ 'ਚ ਸਫਾਈ ਦੇ ਬਾਰੇ 'ਚ ਹੈ ਵੀ ਘਰਾਂ ਤੋਂ ਜਿਹੜਾ ਕੂੜਾ ਉਹ ਸੈਗਰੀਗੇਟਿਡ ਹੀ ਦਿੱਤਾ ਜਾਵੇ, ਅਲੱਗ-ਅਲੱਗ, ਗਿੱਲਾ ਕੂੜਾ ਅਤੇ ਸੁੱਕਾ ਕੂੜਾ ਅਲੱਗ-ਅਲੱਗ, ਆਪਣੇ ਜਿਹੜਾ ਆਉਂਦਾ ਹੈ ਗਾਰਬੇਜ ਕਲੈਕਟਰ, ਉਹਨੂੰ ਹੈਂਡਓਵਰ ਕੀਤਾ ਜਾਵੇ। ਦੁਬਾਰਾ ਫੇਰ ਮੈਂ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਖਰੜ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ। ਮਨਵੀਰ ਸਿੰਘ ਗਿੱਲ, Eo ਖਰੜ।